ਅਜਾਮਲ ਉਦਰਿਆ ਕੈ ਏਕ ਬਾਰ, ਬਾਲਮੀਕ ਕੇ ਹੁਆ ਸਾਧ ਸੰਗ, ਧਰੂ ਕੋ ਮਿਲਿਆ ਹਰ ਨਸੰਗ। ਤੇਰੇ ਸੰਤਾਂ ਜਾਚੋ ਚਰਨ ਰੇਨ, ਲੈ ਮਸਤਕ ਲਾਭੋਂ ਕੈ ਕਿਰਪਾ ਦੇਨ। ਗੁਰੂ ਅਰਜਨ ਦੇਵ ਮਹਾਰਾਜ ਸ਼ਬਦ ਵਿੱਚ ਜਿਨ੍ਹਾਂ ਭਗਤਾਂ ਦਾ ਜ਼ਿਕਰ Gurbani ਵਿੱਚ, ਗੁਰੂ ਗ੍ਰੰਥ ਸਾਹਿਬ ਵਿੱਚ, ਉਹਨਾਂ ਦੇ ਸਾਰਿਆਂ ਦੇ ਨਾਂ ਇੱਕ ਸ਼ਬਦ ਵਿੱਚ ਗੁੰਥਨ ਕਰਕੇ ਰੱਖੇ ਹਨ। ਜਿਸ ਸ਼ਬਦ ਦਾ ਹੈਡਿੰਗ ਰੱਖਿਆ, ਸੁਣ ਸਾਖੀ ਮਨ ਜਪ ਪਿਆਰ। ਹੇ ਮਨਾ, ਇਹ ਜੋ ਕੁਛ ਇਹਨਾਂ ਭਗਤਾਂ ਦੇ ਪ੍ਰਸੰਗਨ ਸੁਣ ਕੇ ਤੂੰ ਵੀ ਪਿਆਰ ਨਾਲ, ਪ੍ਰੇਮ ਨਾਲ ਵਾਹਿਗੁਰੂ ਦਾ ਭਜਨ ਕਰ, ਤਾਂ ਕਿ ਤੇਰਾ ਵੀ ਭਲਾ ਹੋਵੇ, ਤੇਰਾ ਵੀ ਨਿਸਤਾਰਾ ਹੋਵੇ। ਸਭ ਤੋਂ ਪਹਿਲੇ ਕੱਲ ਸੁਣਿਆ ਆਪਨੇ ਅਜਾਮਲ, ਇੱਕੋ ਦਫਾ ਉਸਨੇ ਪੁੱਤਰ ਦੇ ਹੇਤ ਕਰਕੇ ਨਾਰਾਇਣ ਨਾਰਾਇਣ ਇਉਂ ਪੁਕਾਰਿਆ, ਜਮਦੂਤ ਲੈਣ ਆਏ ਤਾਂ ਛੋੜ ਕੇ ਚਲੇ ਗਏ, ਕਿਉਂਕਿ ਜਿੱਥੇ ਪਰਮੇਸ਼ਰ ਦੇ ਨਾਮ ਦੀ ਆਵਾਜ਼ ਆਉਂਦੀ ਹੈ ਉੱਥੇ ਜਮਦੂਤ ਆ ਨਹੀਂ ਸਕਦੇ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤਣਾ ਹੋਣਾ ਤੁਮਨੇ ਛੁਟੈ ਨਿਕਟਾਂ ਜਾਏਗਾ ਦੂਤ। ਫਿਰ ਦੂਸਰਾ ਦਰਜਾ ਆਉਂਦਾ ਬਾਲਮੀਕ ਦਾ। ਬਾਲਮੀਕ ਕੇ ਹੁਆ ਸਾਧ ਸੰਗ। ਬਾਲਮੀਕ ਦੋ ਹੋਏ ਹਨ ਜਿਨ੍ਹਾਂ ਦਾ ਜ਼ਿਕਰ Gurbani 'ਚ ਆਉਂਦਾ ਹੈ। ਇੱਕ ਬਾਲਮੀਕ ਦੁਆਪਰ ਯੁੱਗ ਵਿੱਚ ਹੋਇਆ, ਇੱਕ ਸਤਯੁਗ ਵਿੱਚ ਹੋਇਆ। ਇਹ ਜਿਹਦਾ ਜ਼ਿਕਰ ਇੱਥੇ ਆਉਂਦਾ ਹੈ ਸਤਯੁਗ ਦੇ ਵਕਤ ਹੋਇਆ। ਦੂਸਰਾ ਬਾਲਮੀਕ ਦੁਆਪਰ ਯੁੱਗ ਵਿੱਚ ਹੋਇਆ, ਜਿਹਦੇ ਵਿੱਚ ਕ੍ਰਿਸ਼ਨ ਭਗਵਾਨ ਨੇ ਜਿਸ ਬਾਲਮੀਕ ਦੀ ਪ੍ਰਸ਼ੰਸਾ ਕੀਤੀ ਸੀ, ਸਿਫਤ ਕੀਤੀ ਸੀ, ਦੱਸਿਆ ਸੀ ਪਾਂਡਵਾਂ ਨੇ ਯੁਧਿਸ਼ਠਰ ਨੂੰ, ਤੁਹਾਡੇ ਯੱਗ ਦੇ ਵਿੱਚ ਇੱਕ ਮਹਾਂਪੁਰਖ ਨਹੀਂ ਆਏ ਜਿਹਦਾ ਨਾਮ ਬਾਲਮੀਕ ਹੈ, ਭਾਵੇਂ ਹਨ ਛੋਟੀ ਸ਼੍ਰੇਣੀ ਵਿੱਚ, ਭੰਗੀਆਂ ਵਿੱਚ, ਲੇਕਿਨ ਹਨ ਪੂਰਨ ਪੁਰਖ। ਪ੍ਰਭੂ ਦੀ ਭਗਤੀ ਕਰਕੇ ਜੋ ਆਖਰੀ ਸਟੇਜ ਹੈ ਰੂਹਾਨੀਅਤ ਦੀ, ਪ੍ਰਭੂ ਦਾ ਮਿਲਾਪ, ਤਤ ਗਿਆਨ ਵਾਸਨਾ ਹੈ ਮਨੋਨਾਸ਼ ਉਸ ਨੂੰ ਪ੍ਰਾਪਤ ਹੋਏ ਹੋਏ ਹਨ। ਇਸ ਕਰਕੇ ਉਹ ਤੁਹਾਡੇ ਜੱਗ ਵਿੱਚ ਆਉਣ ਯੱਗ ਸਫਲਾ ਹੋਵੇ। ਸੋ ਉਹਨਾਂ ਨੂੰ ਇਹਨਾਂ ਬੜੇ ਮੁਸ਼ਕਲਾਂ ਨਾਲ ਲਿਆਂਦਾ ਸੀ। ਜੱਗ ਸਫਲਾ ਇਹ ਹੋਏ ਦੁਆਪਰ ਯੁੱਗ ਵਿੱਚ। ਪਰ ਇਹ ਜਿਹੜਾ ਇੱਥੇ ਜ਼ਿਕਰ ਕਰਦੇ ਨੇ ਗੁਰੂ ਜੀ ਦਾ, ਬਾਲਮੀਕ ਕੇ ਵਾ ਸਾਧ ਸੰਗ ਧਰੂ ਕੋ ਮਿਲਿਆ ਹਰ ਨਸੰਗ।
ਬਾਲਮੀਕ ਪਹਿਲੇ ਸਾਡੇ ਭਾਰਤ ਦੇਸ਼ ਦੇ ਵਿੱਚ ਆਬਾਦੀ ਥੋੜੀ ਹੁੰਦੀ, ਜੰਗਲਾਤ ਬਹੁਤੇ ਹੁੰਦੇ। ਜੰਗਲਾਤ ਬਹੁਤ ਹੋਣ ਕਰਕੇ ਉਹਨਾਂ ਵਿੱਚ ਜੰਗਲੀ ਜਾਨਵਰ, ਜੰਗਲੀ ਦਰਿੰਦੇ ਬਹੁਤ ਕਿਸਮ ਦੇ ਰਹਿੰਦੇ, ਬਲਕਿ ਕਈ ਕੌਮਾਂ ਦੇ ਲੋਕ ਇਹੋ ਜਿਹੇ ਰਹਿੰਦੇ ਹੁੰਦੇ ਸਨ ਜਿਹਨੂੰ ਭੀਲ ਆਦਿ ਕਿਹਾ ਜਾਂਦਾ ਸੀ, ਭੀਲ ਦਰੜ ਵਗੈਰਾ। ਸਿਉ ਇਹ ਬਾਲਮੀਕ ਨਾਮ ਕਰਕੇ ਇੱਕ ਭੀਲ ਬੜਾ ਕੱਦ ਕਾਠ ਵਾਲਾ ਨਵਾ, ਜਿਸ ਨੂੰ ਬਿਲਕੁਲ ਸਤਸੰਗ ਦਾ ਕੋਈ ਸੰਸਕਾਰ ਨਹੀਂ ਸੀ। ਇਨਸਾਨ ਜਿਹੀ ਜੀ ਸੁਸਾਇਟੀ 'ਚ ਮੂਵ ਕਰਦਾ ਵੈਸਾ ਬਣ ਜਾਂਦਾ, ਉਹੀ ਜਿਸ ਨੂੰ ਸਮਝ ਪੈਂਦੀ ਹੈ ਫਿਰ ਉਹ ਜਿਹਾ ਹੀ ਇਹਦਾ ਸਰੀਰ ਕਰਕੇ ਕਰਤੱਵ ਹੋ ਜਾਂਦਾ। ਜਿਹੋ ਜਿਹਾ ਸਰੀਰ ਕਰਕੇ ਕਰਤੱਵ ਹੁੰਦਾ ਵੈਸਾ ਮਨ ਉੱਪਰ ਅਸਰ ਪਈ ਜਾਂਦਾ। ਦੋਵੇਂ ਮਾਨੋ ਲਾਜ਼ਮ ਮਲਜ਼ੂਮ ਹੋਣ ਕਰਕੇ ਹੌਲੀ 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 ਇਹਦੀ ਜ਼ਿੰਦਗੀ ਖਿਆਲਾਤ ਬਹੁਤ ਉੱਚੇ ਹੋ ਕੇ ਪਰਮਾਤਮਾ ਜਿੱਥੇ ਤੱਕ ਖਿਆਲਾਂ ਦੀ ਪਹੁੰਚ ਨਹੀਂ ਉੱਥੇ ਪਹੁੰਚ ਜਾਂਦਾ। ਸੋ ਇਹ ਬਾਲਮੀਕ ਇੱਕ ਭੀਲ ਸੀ, ਲੁਟੇਰਾ ਸੀ, ਡਾਕੂ ਸੀ। ਜੰਗਲੇ 'ਚ ਰਹਿੰਦਾ, ਜੰਗਲ ਵਿੱਚ ਹੀ ਇਹਦਾ ਮਕਾਨ, ਛੱਪੜੀਆਂ ਛੁੱਪੜੀਆਂ ਬਣੀਆਂ ਸਨ। ਇਹਦਾ ਕਰਤੱਵ ਕੀ ਸੀ? ਲੋਕਾਂ ਨੂੰ ਲੁੱਟਣਾ ਤੇ ਆਪਣੇ ਪਰਿਵਾਰ ਦੀ ਪਾਲਣਾ ਕਰਨੀ, ਇਹ ਇਸ ਦਾ ਕੰਮ ਸੀ। ਇਹਨੂੰ ਚੰਗੇ ਮਾੜੇ ਬੁਰੇ ਭਲੇ ਪਾਪ ਪੁੰਨ ਦਾ ਗਿਆਨ ਹੀ ਨਹੀਂ ਸੀ। ਜਿੰਨੀ ਦੇਰ ਤੱਕ ਇਹਨਾਂ ਗੱਲਾਂ ਦਾ ਸੰਸਕਾਰ ਨਾ ਹੋਵੇ, ਬੁਰੇ ਤੋਂ ਬਚੇਗਾ ਕਿਉਂ, ਚੰਗੇ ਕਰੇਗਾ ਕਿਉਂ, ਪਤਾ ਹੀ ਨਹੀਂ ਹੁੰਦਾ। ਇਹ ਪਤਾ ਲੱਗਦਾ ਹੈ ਸਤਸੰਗ ਤੇ, ਚੰਗੀ ਸੁਸਾਇਟੀ ਤੇ। ਸਤਸੰਗ ਦੁਆਰਾ ਸੱਤ ਦੀ ਸੋਝੀ ਪੈਂਦੀ ਹੈ। ਚੰਗੇ ਕਰਮਾਂ ਦਾ ਫਲ ਸੁੱਖ ਹੁੰਦਾ ਹੈ, ਬੁਰਿਆਂ ਦਾ ਦੁੱਖ ਹੁੰਦਾ ਹੈ। ਇਹ ਕਰਮ ਕਰਨ ਦਾ ਆਹ ਦੁੱਖ ਹੈ, ਇਹ ਕਰਮ ਕਰਨ ਦਾ ਆਹ ਫਲ ਹੈ। ਇਹੋ ਜਿਹੇ ਜਿਹੜੇ ਭੇਦ ਹਨ, ਰਾਜ਼ ਹਨ, ਰੂਹਾਨੀ ਰਾਜ਼, ਇਹ ਸਤਸੰਗ ਤੋਂ ਹੀ ਜਾਂ ਸਤ ਸ਼ਾਸਤਰ Gurbani ਆਦਿ ਦੇ ਵਿਚਾਰਾਂ ਤੋਂ ਹੀ ਖੁੱਲਿਆ ਕਰਦੇ ਨੇ। ਸੋ ਇਸ ਨੂੰ ਸਤਸੰਗ ਉੱਕੀ ਨਹੀਂ ਸੀ, ਜੰਗਲਾਂ 'ਚ ਰਹੀਆਂ ਚ ਰਹਿੰਦੇ ਸੀ, ਜਿਵੇਂ ਜੰਗਲੀ ਜਾਨਵਰ ਰਹਿੰਦੇ ਨੇ ਵੈਸੀ ਇਹਦੀ ਜ਼ਿੰਦਗੀ ਸੀ। ਸੋ ਇਉਂ ਇਸ ਦਾ ਕੰਮ ਸੀ ਜੇ ਕੋਈ ਮਿਲ ਜਾਣ ਆਦਮੀ ਉਸ ਨੂੰ ਰੋਕ ਲੈਣਾ। ਸਰੀਰ ਤਕੜਾ ਨਰੋਆ ਸੀ, ਜੋ ਉਸਦੇ ਪਾਸ ਹੁੰਦਾ ਰੁਪਿਆ ਪੈਸਾ ਧਨ ਦੌਲਤ ਜਾਂ ਕੁਝ ਖੋਹ ਖੋਹ ਜਾਣਾ, ਆਪਣੇ ਬਾਲ ਬੱਚੇ ਦੀ ਪਾਲਣਾ ਕਰਦਾ ਹੁੰਦਾ। ਇੱਕ ਦਫਾ ਕੁਛ ਦੇ ਚੰਗੇ ਕਰਮ ਜਾਗੇ ਤਾਂ ਮਹਾਤਮਾ ਦਾ ਮਿਲਾਪ ਹੋਇਆ। ਮਹਾਤਮਾ ਨੂੰ ਰੋਕ ਕੇ ਖੜ ਗਿਆ, ਕਹਿਣਗੇ ਜੋ ਤੁਹਾਡੇ ਪਾਸ ਰੱਖ ਦਿਓ। ਉਹ ਮਹਾਤਮਾ ਸਾਧੂ ਸਨ। ਉਹਨਾਂ ਸਮਿਆਂ ਦੇ ਵਿੱਚ ਰਿਵਾਜ ਸੀ ਸਾਡੇ ਦੇਸ਼ ਦੇ ਵਿੱਚ ਜ਼ਿਆਦਾਤਰ ਭਗਵੇਂ ਕੱਪੜੇ ਰੱਖਦੇ ਹੁੰਦੇ, ਯਾਨੀ ਭਗਵਾਂ ਲਿਬਾਸ ਜਿਸ ਨੂੰ ਕਹਿੰਦੇ ਨੇ, ਉਹ ਪਹਿਨੇ ਹੋਏ ਸਨ ਉਹਨਾਂ ਦੇ। ਉਹ ਕਹਿਣ ਲੱਗੇ, ਭਾਈ ਪ੍ਰੇਮੀਆਂ, ਅਸੀਂ ਤਾਂ ਫਕੀਰ ਸਾਧੂ ਲੋਕ ਹਾਂ, ਧਨ ਦੌਲਤ ਪੈਸਾ ਸਾਡੇ ਪਾਸ ਕੋਈ ਨਹੀਂ, ਭਿਕਸ਼ੂ ਲੋਕ ਹਾਂ, ਜਿੱਥੇ ਸਮਾਂ ਮਿਲਿਆ ਭਿਕਸ਼ਾ ਮੰਗ ਕੇ ਰੋਟੀ ਵਗੈਰਾ ਮੰਗ ਕੇ ਖਾ ਲਈ, ਪ੍ਰਾਣ ਦੀ ਰੱਖਿਆ ਹੋ ਗਈ। ਤਨ ਢਕਣ ਵਾਸਤੇ ਅਸੀਂ ਇਹੋ ਜਿਹੇ ਕੱਪੜੇ ਸਾਦੇ ਜਿਹੇ ਬਿਲਕੁਲ ਹੀ ਭਗਵੇਂ ਜਿਹੇ ਰੱਖਦੇ ਹਾਂ, ਇਹਨਾਂ ਦੀ ਕੀ ਲੋੜ ਹੈ, ਇਹਨਾਂ ਨੂੰ ਤੂੰ ਕੀ ਕਰੇਗਾ?
ਉਹ ਕਹਿਣ ਲੱਗਾ, ਮੇਰੇ ਤਾਂ ਪਰਣਾ ਹੈ, ਕੁਛ ਵੀ ਹੈ, ਭਾਵੇਂ ਜਿਹੜਾ ਮੈਨੂੰ ਮਿਲ ਗਿਆ, ਲੁੱਟੇ ਬਿਨਾਂ ਮੈਨੂੰ ਨਹੀਂ ਛੱਡਿਆ। ਇਸ ਵਾਸਤੇ ਜੋ ਕੁਛ ਤੁਹਾਡੇ ਪਾਸ ਹੈ, ਭਾਵੇਂ ਜੇ ਹੋਰ ਨਹੀਂ ਕੁਛ, ਤੁਸੀਂ ਆਪਣੇ ਬਸਤਰ ਦੇ ਦਿਓ, ਬਸਤਰ ਲਹਾ ਕੇ ਲੈ ਜਾਵਾਂਗਾ। ਉਹਨਾਂ ਕਿਹਾ, ਬਈ ਇਹ ਤੇਰੇ ਕਿਸ ਕੰਮ ਆਉਣਗੇ? ਕਹਿਣਗਾ, ਮੈਂ ਨਹੀਂ ਪਹਿਨੂੰਗਾ, ਮੇਰੇ ਬੱਚੇ ਹਨ, ਲੜਕੀਆਂ ਹਨ, ਮੇਰੇ ਘਰਵਾਲੀ ਹੈ, ਮਾਤਾ ਹੈ, ਰੰਗਦਾਰ ਬਸਤਰ ਹੈ, ਇਹ ਭਗਵੇਂ ਉਹ ਪਹਿਨ ਲਏਗੀ। ਸੋ ਮਹਾਤਮਾ ਨੇ ਫਿਰ ਉਸ ਨੂੰ ਸਮਝਾਇਆ ਤਾਂ ਕਿ ਧਰਮ ਰਾਜਾ ਨਹੀਂ ਸੁਣਿਆ। ਧਰਮ ਰਾਜਾ ਉਹ ਦੇਵਤਾ ਹੈ ਜੋ ਪਰਮਾਤਮਾ ਨੇ ਨਿਆਂ ਤੇ ਬਿਠਾਇਆ ਹੋਇਆ ਹੈ। ਮਾਤ ਲੋਕ ਵਿੱਚ ਆ ਕੇ ਜਿਹੜੇ ਲੋਕ Gurbani ਜਾਂ ਸਤਸ਼ਾਸਤਰ ਇਹਨਾਂ ਤੋਂ ਉਲਟ ਚੱਲਦੇ ਹਨ, ਪਰਮੇਸ਼ਰ ਦੀ ਬੰਦਗੀ ਨਹੀਂ ਕਰਦੇ, ਬੁਰਾਈਆਂ ਵਿੱਚ ਜ਼ਿੰਦਗੀ ਗੁਜ਼ਾਰਦੇ ਹਨ। ਧਰਮ ਰਾਜਾ ਕਹਿੰਦਾ ਆਪਣੇ ਸ਼ਿਸ਼ ਨਚਕੇਤਾ ਨੂੰ, ਕਹਿਣਾ, ਨਚਕੇਤਾ, ਇਹੋ ਜਿਹੇ ਲੋਕਾਂ ਦਾ ਮੈਨੂੰ ਬਾਰ-ਬਾਰ ਗਲ ਘੁੱਟਣਾ ਪੈਂਦਾ, ਬਾਰ-ਬਾਰ ਨਰਕਾਂ ਸਿੱਟਣਾ ਪੈਂਦਾ ਹੈ। ਪਰ ਜਿਹੜੇ ਸਹਿਕਾਮੀ ਪੁਰਸ਼ ਨੂੰ ਵੀ ਮੇਰੇ ਪੰਜੇ ਤੋਂ ਬਾਹਰ ਨਹੀਂ, ਹਾਂ ਪ੍ਰਭੂ ਦੇ ਭਗਤ, ਵਾਹਿਗੁਰੂ ਦੇ ਪਿਆਰੇ, ਉਹਨਾਂ ਦਾ ਮੈਂ ਸੇਵਾਦਾਰ ਹਾਂ, ਉਹਨਾਂ ਦੀ ਸੇਵਾ ਕਰਕੇ ਆਪਣੇ ਆਪ ਨੂੰ ਕਿਰਤਾਰਥ ਮੰਨਦਾ ਹਾਂ। ਸੋ ਇਉਂ ਇਹ ਨੂੰ ਕੋਈ ਪਤਾ ਨਹੀਂ ਸੀ ਧਰਮ ਰਾਜਾ ਕੁਛ ਹੁੰਦਾ, ਅੱਗੇ ਕੀਤੇ ਕਰਮਾਂ ਦਾ ਕੁਝ ਫਲ ਮਿਲਦਾ ਕਿ ਨਾ, ਇਹਨੂੰ ਕੋਈ ਸੰਸਕਾਰ ਨਹੀਂ ਸਨ। ਸੰਸਕਾਰ ਨਾ ਹੋਣ ਕਰਕੇ ਜਦੋਂ ਐਸਾ ਹੀ ਨਹੀਂ, ਫਿਰ ਚੰਗੇ ਬੁਰੇ ਦਾ ਗਿਆਨ ਹੀ ਨਹੀਂ, ਕਰਨਾ ਕਰਾਉਣਾ ਕੀ ਹੈ ਫਿਰ? ਖੈਰ ਕਹਿਣ ਲੱਗਾ, ਇਹ ਤਾਂ ਨਹੀਂ ਮੈਂ ਸੁਣਿਆ ਅੱਜ ਤੱਕ ਵੀ ਧਰਮ ਰਾਜਾ ਕੌਣ ਹੁੰਦਾ ਹੈ, ਤੇ ਇੰਨੀ ਗੱਲ ਮੈਂ ਜ਼ਰੂਰ ਜਾਣਦਾ ਵੀ ਬਾਲ ਬੱਚੇ ਦੀ ਪਾਲਣਾ ਜ਼ਰੂਰ ਕਰਨੀ ਹੈ, ਕਿਵੇਂ ਕਰਾਂ? ਮਹਾਤਮਾ ਨੇ ਬੜਾ ਸਮਝਾਇਆ, ਤੇਰਾ ਸਰੀਰ ਕਿਤਨਾ ਤਕੜਾ ਹੈ, ਨਰੋਆ ਹੈ, ਡਾਢਾ ਹੈ, ਹੋਰ ਕੋਈ ਕੰਮ ਕਰ ਲੈ, ਉਸ ਦੁਆਰਾ ਆਪਣੇ ਬਾਲ ਬੱਚੇ ਦੀ ਪਾਲਣਾ ਕਰ। ਕਹਿੰਦਾ ਮੇਰਾ ਕਰਤੱਵ ਹੀ ਚੱਲਿਆ ਪਹਿਲਾਂ ਤਾਂ ਮੈਂ ਹੋਰ ਕੁਝ ਨਹੀਂ ਜਾਣਦਾ। ਅਖੀਰ ਮਹਾਤਮਾ ਕਹਿਣ ਲੱਗੇ, ਇਹਨੂੰ ਦੱਸ ਫਿਰ ਉਹਨਾਂ ਨੂੰ ਪੁੱਛ ਕੇ ਤਾਂ ਆਈ ਜਿਹਨੇ ਤੂੰ ਪਾਲਣਾ ਕਰਦਾ ਲੋਕਾਂ ਨੂੰ ਲੁੱਟ ਕੇ, ਵੀ ਕੀ ਧਰਮ ਰਾਜਾ ਤੋਂ ਤੈਨੂੰ ਬਚਾਉਣਗੇ, ਉੱਥੇ ਨਰਕਾਂ ਤੋਂ ਤੈਨੂੰ ਬਚਾਉਣਗੇ ਕਿ ਨਾ, ਇੰਨੀ ਗੱਲ ਤਾਂ ਪੁੱਛ ਕੇ ਦੱਸ ਦੀ। ਕਹਿਣ ਲੱਗਾ, ਇੰਨੀ ਗੱਲ ਮੈਂ ਪੁੱਛ ਕੇ ਦੱਸ ਦਿਆਂਗਾ ਜ਼ਰੂਰ, ਪਰ ਤੁਹਾਡਾ ਜੋ ਕਿ ਉਹ ਜ਼ਰੂਰ ਖੋਹ ਕੇ ਲੈ ਜਾਣਾ। ਜਿੰਨੇ ਬਸਤਰ ਸਨ ਉਹਨਾਂ ਦੇ ਸਾਰੇ ਲਹਾ ਲਏ। ਉਹਨਾਂ ਪਾਸ ਵਿਚਾਰਿਆਂ ਕੋਲ ਦੋ ਦੋ ਧੇਲੇ ਦੀਆਂ ਤੂੰਬੀਆਂ ਸਨ, ਹੋਰ ਕੀ ਸੀ, ਤੇ ਉਹ ਲੈ ਕੇ ਪੰਡ ਬਣ ਕੇ ਚਲਾ ਗਿਆ ਘਰ। ਘਰ ਜਾ ਕੇ ਹੁਣ ਪੁੱਛ ਪੁੱਛਣਾ ਸ਼ੁਰੂ ਕੀਤਾ ਇਕੱਲੇ ਇਕੱਲੇ ਨੂੰ, ਆਪਣੀ ਮਾਤਾ ਨੂੰ, ਘਰਵਾਲੀ ਨੂੰ, ਬੱਚਿਆਂ ਨੂੰ, ਸਭ ਨੂੰ, ਵੀ ਮੈਂ ਤੁਹਾਨੂੰ ਪਾਲਦਾ ਹਾਂ, ਤੁਹਾਡੀ ਪਰਵਰਿਸ਼ ਕਰਦਾ ਹਾਂ, ਪਰ ਕਰਦਾ ਹਾਂ ਰੱਬ ਦੀ ਖਲਕਤ ਨੂੰ ਲੁੱਟ ਕੇ। ਜਿਹੜਾ ਮੈਨੂੰ ਕੋਈ ਮਿਲ ਗਿਆ, ਚੰਗਾ ਮਾੜਾ ਬੁਰਾ ਭਲਾ, ਮੈਂ ਉਸ ਨੂੰ ਲੁੱਟ ਲੈਂਦਾ ਹਾਂ, ਇਸ ਕਰਕੇ ਇਉਂ ਕਰਦਾ ਹਾਂ। ਇਸ ਵਾਸਤੇ ਇਉਂ ਦੱਸੋ, ਤੁਸੀਂ ਮੇਰੀ ਅੱਗੇ ਮਦਦ ਕਰੋਗੇ ਕਿ ਨਾ? ਮੈਂ ਅੱਜ ਸੁਣਿਆ ਮੈਨੂੰ ਕੋਈ ਆਦਮੀ ਮਿਲੇ ਨੇ, ਉਹ ਕਹਿੰਦੇ ਨੇ ਅੱਗੇ ਸਜ਼ਾਵਾਂ ਮਿਲਦੀਆਂ ਹਨ ਬੁਰੇ ਕੰਮਾਂ ਕਰਨ ਵਾਲਿਆਂ ਨੂੰ, ਧਰਮ ਰਾਜਾ ਕੁੱਟਦਾ ਹੈ, ਮਾਰਦਾ ਹੈ, ਨਰਕਾਂ ਸਿੱਟਦਾ ਹੈ, ਤੁਸੀਂ ਮੇਰੀ ਕੁਛ ਮਦਦ ਕਰੋਗੇ ਕਿ ਨਾ? ਇਹ ਸੁਣ ਕੇ ਕਹਿਣ ਲੱਗੇ, ਅੱਗੇ ਕੋਈ ਕਿਸੇ ਦੇ ਨਾਲ ਗਿਆ? ਮਦਦ ਤਾਂ ਤਾਂ ਹੋਈ ਕੋਈ ਨਾਲ ਜਾਵੇ, ਫਿਰ ਕਿਸੇ ਦੀ ਉੱਥੇ ਪਹੁੰਚ ਨਹੀਂ, ਕਿਸੇ ਦੀ ਤਾਕਤ ਨਹੀਂ। ਉਹ ਐਡਾ ਡਾਢਾ ਹੈ, ਗਰੀਬ ਤੇ ਬਾਦਸ਼ਾਹ ਉਹਦੇ ਮੁਕਾਬਲੇ ਵਿੱਚ ਉਹਦੀ ਨਿਗਾਹ 'ਚ ਇੱਕੋ ਹਨ, ਇੱਕੋ ਜਿਹਾ ਵਰਤ ਵਰਤਾਰਾ ਕਰਦਾ ਹੈ। ਜੇ ਬੁਰਾਈਆਂ ਵਿੱਚ ਬਾਦਸ਼ਾਹ ਲੱਗਿਆ ਹੋਇਆ ਹੈ, ਉਹਨੂੰ ਵੀ ਸਜ਼ਾ ਦੇਣ ਨੂੰ ਸਮਰੱਥ ਹੈ। ਜੇ ਗਰੀਬ ਲੱਗਿਆ ਉਹਨੂੰ ਵੀ ਸਜ਼ਾ ਦਿੰਦਾ ਹੈ। ਜੇ ਪ੍ਰਭੂ ਦੀ ਭਗਤੀ ਕਰਦਾ ਹੈ, ਭਾਵੇਂ ਗਰੀਬ ਹੈ ਭਾਵੇਂ ਬਾਦਸ਼ਾਹ ਹੈ, ਉਹਨਾਂ ਦਾ ਵੀ ਉਹ ਸੇਵਾਦਾਰ ਹੈ। ਇਹ ਉੱਥੇ ਨਿਆਂ ਹੈ ਪੂਰਾ। ਇਸ ਕਰਕੇ ਉੱਥੇ ਕਿਸੇ ਦੀ ਕੋਈ ਪੇਸ਼ ਨਹੀਂ ਜਾਂਦੀ, ਉੱਥੇ ਤਾਂ ਆਪਣੇ ਕੀਤੇ ਕੰਮ ਆਪਣੇ ਹੀ ਕੰਮ ਆਉਣਗੇ। ਸੋ ਇਹ ਸੁਣ ਕੇ ਉਹਦੇ ਚਿੱਤ ਵਿੱਚ ਜਦੋਂ ਸਭ ਜਿਤਨੇ ਫੈਮਿਲੀ ਮੈਂਬਰ ਸਨ, ਘਰ ਦੇ ਯਾਨੀ ਜੀ ਸਨ, ਸਭ ਨੇ ਕਿਹਾ ਵੀ ਅਸੀਂ ਤੇਰੇ ਕੋਈ ਮਦਦਗਾਰ ਨਹੀਂ ਹੋਵਾਂਗੇ, ਪਰ ਅਸੀਂ ਤਾਂ ਤੇਥੋਂ ਆਪਣੀ ਪਾਲਣਾ ਚਾਹੁੰਦੇ ਹਾਂ, ਤੇਰਾ ਫਰਜ਼ ਹੈ। ਹੋਰ ਕੋਈ ਕੁਛ ਕਿਰਤ ਕਰ ਲੈ, ਹੋਰ ਕੋਈ ਕੰਮ ਕਰ ਲੈ, ਚੰਗਾ ਕੰਮ ਕਰ ਲੈ, ਅਸੀਂ ਇਹ ਤਾਂ ਨਹੀਂ ਕਹਿੰਦੇ ਹਾਂ ਵੀ ਲੋਕਾਂ ਨੂੰ ਲੁੱਟ। ਤਾਂ ਇੰਨੀਆਂ ਗੱਲਾਂ ਸੁਣ ਕੇ ਵੀ ਅੱਗੇ ਕੋਈ ਕਿਸੇ ਦਾ ਮਦਦਗਾਰ ਨਹੀਂ ਹੁੰਦਾ। ਅੱਜ ਉਹਦੇ ਚਿੱਤ ਵਿੱਚ ਥੋੜ੍ਹਾ ਜਿਹਾ ਪਹਿਲਾ ਦਿਨ ਹੈ ਸਾਰੀ ਜ਼ਿੰਦਗੀ ਵਿੱਚ ਵੈਰਾਗ ਹੋਇਆ ਵੀ ਉਹ ਇਹ ਤਾਂ ਬਹੁਤ ਬੁਰੀ ਬਾਤ ਹੈ, ਮੈਂ ਤਾਂ ਕੁਛ ਹੋਰ ਹੀ ਸਮਝੀ ਬੈਠਾ ਸੀ। ਉਦਾਸ ਹੋ ਗਿਆ ਚਿੱਤ। ਉਹ ਤਾਂ ਕਹਿੰਦਾ ਮੈਂ ਟਕੇ ਟਕੇ ਪਿੱਛੇ, ਦੋ ਦੋ ਪੈਸੇ ਪਿੱਛੇ ਖੂਨ ਕੀਤਾ ਹੈ, ਇਤਨਾ ਵੱਡਾ ਗੁਨਾਹ ਕਰਦਾ ਰਿਹਾ ਤੇ ਪਤਾ ਨਹੀਂ ਕਿੰਨੇ ਕੁ ਕੀਤੇ ਨਾ, ਹਿਸਾਬ ਹੀ ਕੋਈ ਨਹੀਂ, ਇੰਨਾ ਕੁਛ ਕੀਤਾ ਹੈ। ਅੱਗੇ ਜੇ ਉਹਨਾਂ ਦਾ ਫਲ ਮਿਲਣ ਲੱਗਿਆ ਫਿਰ ਤਾਂ ਬਹੁਤ ਮੁਸ਼ਕਲ ਹੈ। ਅਖੀਰ ਉੱਥੋਂ ਸਾਰਾ ਸਾਮਾਨ ਲੈ ਕੇ ਉਹਨਾਂ ਮਹਾਤਮਾ ਦਾ ਵਾਪਸ ਮੁੜਿਆ, ਆ ਕੇ ਸਭ ਕੁਝ ਉਹਨਾਂ ਦੇ ਅੱਗੇ ਸਿੱਟ ਦਿੱਤਾ ਤੇ ਉਹਨਾਂ ਨੂੰ ਕਹਿਣ ਲੱਗਾ, ਮਹਾਰਾਜ ਕਿਰਪਾ ਕਰੋ, ਮੈਂ ਪਤਾ ਨਹੀਂ ਕਿੰਨੇ ਗਰੀਬਾਂ ਨੂੰ ਤੰਗ ਕੀਤਾ, ਕਿੰਨੀ ਰੱਬ ਦੀ ਖਲਕਤ ਨੂੰ ਦੁਖੀ ਕੀਤਾ ਹੈ, ਕਿ ਸੋ ਕਿਰਪਾ ਕਰੋ ਉਹ ਪਿਛਲੇ ਮੇਰੇ ਬਖਸ਼ੇ ਜਾਣ, ਅੱਗੇ ਵਾਸਤੇ ਮੈਂ ਬਚ ਜਾਵਾਂ, ਮੈਂ ਧਰਮਰਾਜਾ ਦੀ ਕਚਹਿਰੀ ਵਿੱਚ ਨਾ ਜਾਵਾਂ। ਸੋ ਇਹ ਕਹਿਣ ਲੱਗੇ, ਮਹਾਤਮਾ ਭਾਈ ਤੂੰ ਹੋਰ ਕੁਛ ਕਰ ਲੈ, ਅਜੇ ਤਾਂ ਤੂੰ ਪਹਿਲੇ ਹੀ ਦਿਨ ਹੈ ਤੇ ਸੁਣੀ ਹੈ ਗੱਲ। ਕਿ ਨਹੀਂ, ਕਿਰਪਾ ਕਰੋ ਮੈਂ ਬਚ ਜਾਵਾਂ। ਸੋ ਇਹ ਇਹ ਸੁਣ ਕੇ ਤੇ ਮਹਾਤਮਾ ਕਹਿਣਗੇ ਜੀ ਹੋਰ ਕੁਛ ਕਰ ਲੈ, ਲੇਕਿਨ ਉਹ ਇਤਨਾ ਦ੍ਰਿੜ ਉਹਨੇ ਚਰਨ ਕੱਸ ਕੇ ਫੜ ਲਏ। ਮਹਾਤਮਾ ਕਹਿਣਗੇ, ਮਹਾਰਾਜ ਮੈਂ ਚਰਨ ਹੀ ਉਦੋਂ ਛੱਡੂ ਜਦੋਂ ਮੈਨੂੰ ਕੁਝ ਦੱਸੋਗੇ ਤੁਸੀਂ ਇਸ ਦੇ ਬਚਣ ਦਾ ਉਪਾਅ। ਉਹ ਕਹਿਣਗੇ ਫਿਰ ਜੇ ਇਉਂ ਕਰਨਾ ਤੂੰ ਪ੍ਰਣ ਦੇ ਪਹਿਲੇ, ਜਿਹੜੀ ਗੱਲ ਤੈਨੂੰ ਦੱਸੀ ਜਾਏਗੀ ਪੂਰਾ ਪੂਰਾ ਉਸ ਤੇ ਅਮਲ ਕਰੇਗਾ। ਉਹ ਕਹਿਣਾ ਮੈਂ ਪ੍ਰਣ ਦੇਣਾ, ਜੋ ਕੁਝ ਦੱਸੋਗੇ ਉਹੀ ਕਰਾਂਗਾ ਮੈਂ, ਪਰ ਮੈਂ ਬਖਸ਼ਿਆ ਜਾਵਾਂ। ਕਹਿਣਗੇ ਹਾਂ ਬਖਸ਼ਿਆ ਜ਼ਰੂਰ ਹੈ, ਪਰ ਪਹਿਲਾਂ ਪ੍ਰਣ ਦੇ ਦੇ। ਪ੍ਰਣ ਦੇ ਦਿੱਤਾ ਉਸਨੇ। ਕਹਿਣਗੇ ਦੇਖੋ ਇਹ ਥਾਂ ਬੈਠ ਕੇ ਜੋ ਕੁਛ ਤੈਨੂੰ ਦੱਸਾਂਗੇ ਉਹਦਾ ਤੂੰ ਜਾਪ ਕਰੀ। ਮਹਾਤਮਾ ਨੇ ਰਾਮ ਸ਼ਬਦ ਦੀ ਬਜਾਏ ਮਰਾ, ਮੰਮਾ ਅੱਖਰ ਪਹਿਲੇ ਤੇ ਰਾਰਾ ਪਿੱਛੋਂ ਦੱਸਿਆ, ਮਰਾ ਮਰਾ ਐਸਾ ਦੱਸਿਆ। ਵੈਸੇ ਤਾਂ ਰਾਮ ਰਾਮ।
ਹੈ ਨਾ, ਪਰ ਉਸ ਤੋਂ ਉਲਟ ਸੇ ਪ੍ਰਤਿਲੋਮ। ਚਾਰ ਕਿਸਮ ਦੇ ਜਾਪ ਮੰਨਿਆ, ਲੋਮ, ਅਨੁਲੋਮ, ਵਿਲੋਮ, ਪ੍ਰਤਿਲੋਮ। ਲੋਮ ਤਾਂ ਸਿੱਧਾ ਹੀ ਰਾਮ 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 ਐਸਾ, ਤੇ ਪ੍ਰਤਿਲੋਮ ਉਲਟ ਹੈ ਮਰ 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 ਐਸਾ। ਉਹਨਾਂ ਨੇ ਦੇਖੇ ਵੀ ਅਸੀਂ ਬਹੁਤ ਗੁਨਾਹ ਕੀਤੇ ਨੇ, ਇਸ ਤਰੀਕੇ ਸੇ ਦਸੀਏ ਤਾਂ ਜਾ ਕੇ ਭਲਾ ਹੋਏਗਾ। ਸੋ ਕਹਿਣ ਲੱਗੇ ਇਹ ਥਾਂ ਬੈਠ ਕੇ ਤੂੰ ਇਹ ਜਾਪ ਮਰਾ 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 ਕਰੀ ਜਾ, ਜਿੰਨੀ ਦੇਰ ਤੱਕ ਤੈਨੂੰ ਆ ਕੇ ਨਾ ਉਠਾਇਆ ਜਾਵੇ ਇੱਥੋਂ ਨਹੀਂ ਹਿੱਲਣਾ ਹੋਏਗਾ। ਬਹੁਤ ਅੱਛਾ। ਇਹੋ ਜਿਹੇ ਲੋਕ ਜਿਹੜੇ ਹੁੰਦੇ ਨੇ ਹਠੀਏ ਬੜੇ ਹੁੰਦੇ, ਜਿਸ ਪਾਸੇ ਲੱਗਦੇ ਲੱਗਦੇ ਸਮਾਰ ਕੇ ਫਿਰ ਇਹ ਨਹੀਂ ਵੀ ਪਿੱਛੇ ਹਟ ਜਾਣ, ਕਿਉਂਕਿ ਹਠ ਦਾ ਸੁਭਾਅ ਤਾਂ ਪਹਿਲਾਂ ਹੁੰਦਾ ਪੱਕੇ ਹੀ ਹੁੰਦਾ ਹੈ। ਸੋ ਉਹਨਾਂ ਨੇ ਜੋ ਪ੍ਰਣ ਦਿੱਤਾ ਸੀ, ਕਹਿਣਗਾ ਇਹ ਪ੍ਰਣ ਮੈਂ ਨਿਭਾਵਾਂਗਾ। ਉਸ ਥਾਂ ਬੈਠ ਕੇ ਉਸਨੇ ਫਿਰ ਜਿਉਂ ਜਾਪ ਕਰਨ ਲੱਗਾ ਮਰਾ ਮਰਾ ਮਰਾ, ਫਿਰ ਤਾਂ ਜਦੋਂ ਕਰਨ ਲੱਗ ਜਾਂਦਾ ਪੁੱਠ ਸਿੱਧੀ ਇੱਕ ਹੋ ਜਾਂਦੀ ਹੁੰਦੀ ਹੈ। ਸੋ ਇਉਂ ਕਰਕੇ ਹੌਲੀ ਹੌਲੀ ਇਤਨਾ ਜ਼ਿਆਦਾ ਅਭਿਆਸ ਕੀਤਾ, ਉਹਦਾ ਜਿਹੜਾ ਜਿਹੜਾ ਖਿਆਲ ਸੀ, ਚਿੱਤ ਬਿਰਤੀ ਸੀ, ਉਹ ਮਰਾ ਮਰਾ ਕਰਦੇ ਰਾਮ ਰਾਮ ਸ਼ਬਦ ਉਲਟ ਹੋ ਕੇ ਉਹਦੇ ਵਿੱਚ ਹੀ ਲੀਨ ਹੋ ਗਈ। ਇੰਨੀ ਬਿਰਤੀ ਲੀਨ ਹੋਈ, ਸਰੀਰ ਦੀ ਬੇਖਬਰੀ ਹੋ ਗਈ, ਸਰੀਰ ਭੁੱਲ ਗਿਆ, ਸਰੀਰ ਭੁੱਲ ਗਿਆ, ਦੁਨੀਆ ਭੁੱਲ ਗਈ। ਬੈਠਾ ਉਸੇ ਤਰ੍ਹਾਂ ਉੱਪਰ ਦੀ ਟਿੱਬੇ ਟੁੱਬੇ ਜੰਮ ਗਏ, ਮਿੱਟੀ ਆ ਗਈ, ਵਰਮੀ ਹੋ ਗਈ। ਸੋ ਬਹੁਤ ਦੇਰ ਤੱਕ ਉਸ ਸਮੇਂ ਇਹੋ ਜਿਹੇ ਸਨ ਆਦਮੀ ਤਕੜੇ ਹੁੰਦੇ ਸਨ, ਹੱਡੀਆਂ ਵਿੱਚ ਹੀ ਪ੍ਰਾਣ ਚਲੀ ਜਾਂਦੇ ਸਨ। ਸੋ ਮਹਾਤਮਾ ਕਾਫੀ ਦੇਰ ਬਾਅਦ ਉੱਥੇ ਪਹੁੰਚੇ, ਆ ਕੇ ਉੱਥੇ ਖੜ ਕੇ ਦੇਖਣਗੇ ਵੀ ਇਹ ਥਾਂ ਸੀ, ਇੱਕ ਭੀਲ ਨੇ ਸਾਡੇ ਕੱਪੜੇ ਲਾਹੇ ਸਨ ਤੇ ਉਸਨੂੰ ਇੱਥੇ ਉਪਦੇਸ਼ ਕੀਤਾ ਸੀ ਮਰਾਂ ਮਰਾਂ ਸ਼ਬਦ ਦਾ, ਤੇ ਪਤਾ ਨਹੀਂ ਇੱਥੇ ਹੈ ਕਿ ਨਾ। ਸੋ ਇਉਂ ਉਸਨੂੰ ਜਦੋਂ ਇਹ ਗੱਲ ਕਰ ਹੀ ਰਹੇ ਸਨ ਕਿ ਤੈਨੂੰ ਆਵਾਜ਼ ਆ ਰਹੀ ਹੈ ਉਹ ਬਰਮੀ ਵਿੱਚੋਂ, ਰਾਮ ਰਾਮ ਰਾਮ, ਕਹਿੰਦੇ ਇਹ ਥਾਂ ਹੈ। ਕੁਛ ਉੱਥੇ ਡੰਗਰ ਡੁੰਗਰ ਚਾਰਨ ਵਾਲੇ ਮੁੰਡੇ ਫਿਰਦੇ, ਉਹਨੂੰ ਪਿੱਛੋਂ ਕਹਿਣਗੇ ਇੱਥੇ ਇੱਕ ਭੀਲ ਸੀ, ਪਹਿਲਾਂ ਬੜਾ ਡਾਕੂ ਸੀ, ਲੋਕਾਂ ਨੂੰ ਲੁੱਟਦਾ ਹੁੰਦਾ, ਕੋਈ ਮਹਾਤਮਾ ਮਿਲੇ, ਉਹਨਾਂ ਨੇ ਇੱਥੇ ਉਹਨੂੰ ਪਰਮਾਤਮਾ ਦਾ ਭਜਨ ਕਰਨ ਵਾਸਤੇ ਬਿਠਾਇਆ ਸੀ, ਇਹਦੇ ਵਿੱਚ ਹੈ ਉਹ ਬੜੀ ਦੇਰ ਦਾ ਬੈਠਾ। ਲੋਕ ਜੇ ਉਹਨੂੰ ਕਹਿੰਦੇ ਉੱਥੇ ਤੂੰ ਇੱਥੇ ਕਿਉਂ ਬੈਠਾ, ਕਹਿਣਾ ਜਿੰਨੀ ਦੇਰ ਤੋਂ ਮੈਨੂੰ ਆ ਕੇ ਨਹੀਂ ਉਠਾਉਂਦੇ ਮੈਂ ਨਹੀਂ ਉੱਠਣਾ ਹੈ, ਕਿਉਂ ਕਰਕੇ ਇੱਥੇ ਹੀ ਬੈਠੇ। ਹਾਂ, ਉਹਨਾਂ ਨੇ ਫਿਰ ਉਸ ਥਾਂ ਪੱਟਿਆ ਦੇ ਵਿੱਚੋਂ ਬਾਲਮੀਕ ਬੈਠਾ, ਆਪਣੀ ਸ਼ਕਤੀ ਨਾਲ ਉਸਨੂੰ ਸੁਰਜੀਤ ਤੇ ਛਿੱਟੇ ਛੁੱਟੇ ਦੇ ਕੇ ਉਹ ਵਾਲਮੀਕ ਫਿਰ ਤ੍ਰਿਕਾਲਦਰਸ਼ੀ ਹੋਇਆ ਹੈ। ਯਾਨੀ ਤਿੰਨਾਂ ਕਾਲਾਂ ਇਹਨਾਂ ਨੂੰ ਖਬਰ ਹੋਈ ਹੈ। ਇਹ ਸਤਯੁਗ ਦੇ ਵੇਲੇ ਦੀ ਗੱਲ ਹੈ। ਸ੍ਰੀ ਰਾਮਚੰਦਰ ਜੀ ਵਿਸ਼ਨੂੰ ਦਾ ਅਵਤਾਰ ਹੋਏ ਹਨ, ਨਮਿਤ ਅਵਤਾਰ, ਜਿਨ੍ਹਾਂ ਨੇ ਰਾਵਣ, ਕੁੰਭਕਰਨ ਆਦਿ ਜਿਹੇ ਅਨੇਕ ਰਾਜੇ ਨੂੰ ਮਾਰ ਕੇ ਕੁਝ ਧਰਮ ਸਥਾਪਨ ਕਰਨਾ ਸੀ। ਸੋ ਉਹਨਾਂ ਦਾ ਜੋ ਕੁਛ ਉਹਨਾਂ ਨੇ ਕੌਤਕ ਤ੍ਰੇਤੇ ਯੁੱਗ ਵਿੱਚ ਕਰਨੇ ਸਨ, ਪਤਾ ਨਹੀਂ ਕਿਤਨੇ ਹਜ਼ਾਰ ਵਰਸ ਪਹਿਲਾਂ ਹੀ ਲਿਖਤਾ ਸਭ ਕੁਝ ਇਸਨੇ। ਇਤਨੀ ਅੰਤਰਯਾਮਤਾ ਇਸ ਨੂੰ ਭਜਨ ਦੇ ਬਲ ਕਰਕੇ ਹੋਈ। ਉਸ ਦਾ ਜ਼ਿਕਰ ਇੱਥੇ ਗੁਰੂ ਜੀ ਕਰਨ, ਦੇਖੋ ਪਰਮੇਸ਼ਰ ਦੇ ਨਾਮ ਦੀ ਮਹਿਮਾ।
ਪਰਮੇਸ਼ਰ ਦੇ ਭਜਨ ਦੀ ਸ਼ਕਤੀ ਬਰਕਤ ਉਹ ਉਹ ਸ਼ਖਸ ਪਤਾ ਨਹੀਂ ਜਿਸਨੇ ਕਹੇ ਜੇ ਘੋਰ ਨਰਕਾਂ ਵਿੱਚ ਜਾਣਾ ਸੀ, ਕਿਹੋ ਜਿਹੇ ਜਿਸਦੇ ਕਰਤੱਵ ਸਨ, ਤੇ ਜਦੋਂ ਉਸ ਨੂੰ ਸਤਸੰਗ ਪ੍ਰਾਪਤ ਹੋਇਆ ਮਹਾਂਪੁਰਖਾਂ ਦਾ, ਉਹਦੀ ਜ਼ਿੰਦਗੀ ਇੱਕ ਲੱਖ ਦੀ ਪਲਟਾ ਖਾ ਗਈ। ਉਹਨਾਂ ਦੇ ਬਚਨਾਂ ਤੇ ਪਹਿਰਾ ਦਿੱਤਾ, ਉਹਨਾਂ ਦੇ ਬਚਨ ਸੌ ਫੀਸਦੀ ਕਮਾਏ, ਜਿਸ ਦਾ ਨਤੀਜਾ ਇਹ ਹੋਇਆ ਉਹੀ ਬਾਲਮੀਕੀ ਰਿਸ਼ੀ ਬਣ ਗਿਆ। ਰਿਸ਼ੀ ਬਣ ਕੇ ਤ੍ਰਿਕਾਲਦਰਸ਼ੀ ਹੋਇਆ। ਤਿੰਨਾਂ ਕਾਲਾਂ ਦੀ ਖਬਰ ਭੂਤ ਭਵਿੱਖ ਵਰਤਮਾਨ ਦੀ, ਜੋ ਪਹਿਲਾਂ ਹੋ ਚੁੱਕਾ, ਹੋ ਰਿਹਾ, ਅੱਗੇ ਨੂੰ ਹੋਵੇਗਾ, ਸਭ ਕੁਝ ਉਸ ਨੂੰ ਪਤਾ ਲੱਗ ਗਿਆ। ਇਤਨਾ ਹਿਰਦਾ ਸ਼ੁੱਧ ਹੋ ਕੇ ਉਸ ਨੂੰ ਗਿਆਨ ਹੋ ਗਿਆ, ਇਤਨੀ ਸ਼ਕਤੀ ਉਹ 'ਚ ਪੈਦਾ ਹੋ ਗਈ ਹੈ। ਉਹਦਾ ਜ਼ਿਕਰ ਕਰਦੇ ਹੋਏ ਕਹਿੰਦੇ ਦੇਖੋ ਪਰਮੇਸ਼ਰ ਦੇ ਭਜਨ ਵਿੱਚ ਕਿਤਨੀ ਬਰਕਤ ਹੈ। ਥੋੜੀ ਦੇਰ ਵਾਸਤੇ ਹੀ ਮਹਾਂਪੁਰਖਾਂ ਦਾ ਮਿਲਾਪ ਹੋਇਆ, ਭਾਵੇਂ ਉਹਨਾਂ ਦੇ ਬਸਤਰ ਬੁਸਤਰ ਲਹਾਏ, ਤਾਂ ਉਹਨਾਂ ਫਿਰ ਵੀ ਉਸ ਤੇ ਕਿਰਪਾ ਕਰਕੇ ਇਸ ਅਵਸਥਾ ਨੂੰ ਪਹੁੰਚਾਇਆ। ਜਿਵੇਂ ਸੋਨਾ ਅੱਠਾਂ ਧਾਤਾਂ ਨੂੰ ਪਿੱਤਲ, ਤਾਂਬਾ, ਕਾਂਸੀ ਇਤਿਆਦਿ ਅੱਠਾਂ ਧਾਤਾਂ ਨੂੰ ਜੇ ਟੱਚ ਹੋ ਜਾਵੇ ਉਹਨਾਂ ਨੂੰ ਸੋਨਾ ਬਣਾ ਦਿੰਦਾ ਹੈ। ਪਰ ਮਹਾਂਪੁਰਖ ਜੇ ਉਹਨਾਂ ਦੇ ਬਚਨਾਂ ਦਾ ਕੋਈ ਪਹਿਰਾ ਦੇਵੇ, ਆਪਣੇ ਵਰਗਾ ਹੀ ਬਣਾ ਲੈਂਦੇ ਨੇ, ਸੰਤ ਸੰਤੀ ਬਣਾ ਲੈਂਦੇ ਨੇ। ਪਾਰਸ ਮੇ ਸੰਤ ਮੇ ਬੜੋ ਅੰਤਰੋ ਜਾਣ, ਉਹ ਲੋਹਿਓ ਕੰਚਨ ਕਰੇ ਉਹ ਕਰੇ ਆਪ ਸਮਾਨ। ਪਾਰਸ ਦੇ ਵੀ ਸੰਤਾਂ ਦੇ ਵਿੱਚ ਕਹਿੰਦੇ ਬੜਾ ਫਰਕ ਹੈ, ਭੇਦ ਹੈ। ਕਿੰਨਾ ਫਰਕ ਹੈ? ਕਹਿੰਦੇ ਕਿ ਜਿਹੜਾ ਪਾਰਸ ਹੈ ਉਹ ਤਾਂ ਅੱਠਾਂ ਧਾਤਾਂ ਨੂੰ ਸਿਰਫ ਸੋਨਾ ਹੀ ਬਣਾਉਂਦਾ ਹੈ, ਪਾਰਸ ਨਹੀਂ ਬਣਾਉਂਦਾ, ਸੋਨਾ ਬਣਾਉਂਦਾ। ਲੇਕਿਨ ਮਹਾਂਪੁਰਖ ਆਪਣੇ ਵਰਗਾ ਹੀ ਬਣਾ, ਸੰਤ ਬਣਾ ਲੈਂਦੇ ਨੇ। ਆਜ ਮੈਂ ਹੋਰ ਦੁਨੀਆ ਤਾਰਨ ਸਮਰੱਥ ਨੇ, ਔਰ ਜੋ ਕੋਈ ਉਹਨਾਂ ਦੇ ਬਚਨਾਂ ਤੇ ਪਹਿਰਾ ਦੇਵੇ ਉਹਨੂੰ ਵੀ ਉਹ ਜਿਹੀ ਤਾਰਕ ਬਣਾ ਦਿੰਦੇ। ਇਸ ਵਾਸਤੇ ਸਤਸੰਗ ਦੀ ਮਹਿਮਾ ਔਰ ਪਰਮੇਸ਼ਰ ਦੇ ਨਾਮ ਦੀ ਮਹਿਮਾ ਅਕਥਨੀ ਹੈ। ਗੁਰੂ ਜੀ ਕਹਿੰਦੇ ਪਰਮੇਸ਼ਰ ਦਾ ਭਜਨ ਕਰੋ। ਇਹਨੇ ਦੇਖੋ ਭਜਨ ਕਰਕੇ ਕਹੇ ਜੇ ਲੋਕ ਕਿਸ ਕਿਸ ਮੁਰਾਦ ਨੂੰ ਪਹੁੰਚੇ ਹਨ। ਇਹ ਮਤ ਖਿਆਲ ਕਰੋ ਨਹੀਂ ਸਾਡੇ ਤੇ ਪਰਮੇਸ਼ਰ ਦੀ ਕਿਰਪਾ ਨਹੀਂ ਹੋਏਗੀ, ਕਿਰਪਾ ਅਵਸ਼ ਹੋਏਗੀ। ਇਸ ਕਰਕੇ ਭਜਨ ਕਰੋ। ਇਹ ਭਜਨ ਕਰਨ ਦੇ ਗੁਰੂ ਘਰ ਦੇ ਵਿੱਚ ਬੜਾ ਆਸਾਨ ਤਰੀਕਾ ਹੈ। ਪ੍ਰਾਣਾਯਾਮ, ਯੋਗਾ ਅਭਿਆਸ ਤੇ ਤਾਂ ਬਹੁਤ ਮੁਸ਼ਕਲ ਮਾਰਗ ਸੀ ਨਾ। ਗੁਰੂ ਘਰ ਦੇ ਵਿੱਚ ਪਹਿਲੇ ਪਹਿਲ ਜੇ ਭਜਨ ਸ਼ੁਰੂ ਕਰਨਾ ਹੋਵੇ, ਇਹ ਕਾਇਦਾ ਹੈ, ਬੜਾ ਸੌਖਾ ਉਪਾਅ ਹੈ। ਘਰ ਛੱਡਣ ਦੀ ਲੋੜ ਨਹੀਂ, ਸਰੀਰ ਦੇ ਉੱਪਰ ਕਿਸੇ ਕਿਸਮ ਦੀ ਹੋਰ ਕੰਨਾਂ 'ਚ ਮੁੰਦਰਾਂ ਪਾਉਣੀ ਜਿਵੇਂ ਗੋਰਖ ਦੇ ਪਾਉਂਦੇ ਹੁੰਦੇ ਉਹ ਪਾਉਣ ਦੀ ਲੋੜ ਨਹੀਂ, ਸਿਰ ਦੇ ਵਿੱਚ ਸੁਆਹ ਪਾਉਣ ਦੀ ਲੋੜ ਨਹੀਂ, ਸਰੀਰ ਦੇ ਉੱਪਰ ਸੁਆਹ ਮਲਣ ਦੀ ਲੋੜ ਨਹੀਂ, ਸ਼ਕਲਾਂ ਸੂਰਤਾਂ ਨੂੰ ਵਿਗਾੜਨ ਦੀ ਲੋੜ ਨਹੀਂ। ਜਿੱਥੇ ਕੋਈ ਹੈ ਰਹੋ, ਗ੍ਰਸਤ ਵਿੱਚ ਤਿਆਗ ਵਿੱਚ ਜਿੱਥੇ ਕੋਈ ਹੈ, ਕੋਈ ਨੌਕਰੀ ਕਰਦਾ ਨੌਕਰੀ ਕਰੀ ਚੱਲੋ, ਬਿਜ਼ਨਸ ਕਰਦਾ ਬਿਜ਼ਨਸ ਕਰੀ ਚੱਲੋ, ਕੋਈ ਖੇਤੀ ਪੱਤੀ ਕਰਦਾ ਇਹ ਕਰੀ ਚੱਲੋ, ਇਹ ਕੋਈ ਨੇਮ ਨਹੀਂ। ਜੋ ਕੁਛ ਕਰਦਾ ਕਾਰੋਬਾਰ ਆਪਣਾ ਨੇਕ ਨੀਅਤੀ ਨਾਲ ਕਰੀ ਚੱਲੋ। ਪਰ ਇਸ ਦੇ ਵਿੱਚੋਂ ਆਪਣਾ ਜਿੱਥੇ ਚੌਵੀ ਘੰਟੇ ਦਿਨ ਰਾਤ ਦੇ ਹਨ, ਉਹਨਾਂ ਵਿੱਚੋਂ ਕਮ ਸੇ ਕਮ ਜੇ ਜ਼ਿਆਦਾ ਨਹੀਂ ਥੋੜਾ ਬਹੁਤ ਵਕਤ, ਇਹਨੇ ਦਸਵਾਂ ਹਿੱਸਾ ਢਾਈ ਘੰਟੇ ਜ਼ਰੂਰ ਪਰਮੇਸ਼ਰ ਦੇ ਭਜਨ ਵਾਸਤੇ ਕੱਢ ਲੈਣੇ ਚਾਹੀਦੇ। ਇੱਕ ਵਕਤ ਜਾਂ ਦੋ ਵਕਤ, ਜਿਵੇਂ ਤੁਸੀਂ ਕਰ ਸਕੋ। ਦੋ ਵਕਤ ਕਰੋ, ਥੋੜਾ ਥੋੜਾ ਕਰ ਲਓ, ਸਵਾ ਸਵਾ ਘੰਟਾ ਹੋ ਜਾਏਗਾ, ਜਾਂ ਡੇਢ ਘੰਟਾ ਸਵੇਰੇ, ਘੰਟਾ ਸ਼ਾਮ ਨੂੰ, ਇਉਂ ਕਰ ਲਓ। ਇਉਂ ਕਰਦੇ ਕਰਦੇ ਫਿਰ ਅਖੀਰ ਐਸੀ ਅਵਸਥਾ ਆ ਜਾਏਗੀ ਜਿਹੜਾ ਸਾਲ ਦੋ ਸਾਲ ਇਉਂ ਕਰਦਾ ਹੈ, ਅੱਠੇ ਪਹਿਰ ਹੀ ਕਰਨ ਲੱਗ ਪੈਂਦਾ, ਚੱਲਦੇ ਫਿਰਦੇ ਵੀ ਉਹਦਾ ਹੋਣ ਲੱਗ ਪੈਂਦਾ ਹੁੰਦਾ ਹੈ। ਉਹਦੀ ਜ਼ਿੰਦਗੀ ਹੌਲੀ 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 ਪਲਟਾ ਖਾਂਦੀ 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 ਬਹੁਤ ਦੂਰ ਚਲੀ ਜਾਂਦੀ। ਸੋ ਪਹਿਲੇ ਇਹ ਤਰੀਕਾ ਹੈ, ਢਾਈ ਘੰਟੇ ਮਾਤਾ ਦੇ ਉਦਰ ਵਿੱਚ ਇਹਨੇ ਵਾਅਦੇ ਕੀਤੇ ਹੋਏ ਹਨ। ਸਿਰ ਤਲੇ ਪੈਰ ਉਪਰੇ ਬਸੰਦੋ ਕਥੇ ਥਾਏ, ਨਾਨਕ ਸੋ ਧਣੀ ਕਿਉ ਵਿਸਾਰੇ ਉਧਰੋਂ ਜਿਸ ਦੇ ਨਾਏ, ਸਿਰ ਟਹਾਨੂੰ ਪੈਰ ਉਤਾਹਾਂ ਨੂੰ। ਤੇ ਮਾਤਾ ਦੇ ਉਦਰ ਵਿੱਚ ਵਾਸਾ, ਮਨ ਕੁੰਭੀ ਨਕਲ ਵਾਸਾ ਸੀ, ਗੰਦਮੰਦ ਦੇ ਸਰਾਣਾ ਲੱਗਿਆ ਸੀ ਗੰਦੇ ਥਾਂ ਇਸ ਦਾ, ਉੱਥੇ ਖਾਧਾ ਪੀਤਾ ਗੰਦਮੰਦ ਦੇ ਉੱਪਰ ਦੀ ਗੁਜ਼ਰਦਾ ਸੀ ਤੇ ਬਾਕੀ ਬਹੁਤ ਦੁਖੀ ਸੀ। ਜਠਾ ਅਗਨ ਜਿਹੜੀ ਖਾਣ ਪਾਣ ਪਾਚਨ ਕਰਦੀ ਹੈ, ਉਹ ਇਸ ਨੂੰ ਸਾੜਦੀ ਸੀ। ਸਵਾਸ ਸਵਾਸ ਭਜਨ ਕਰਦਾ ਸੀ। ਭਜਨ ਕਰਨ ਕਰਕੇ ਲਿਵ ਲੱਗੀ ਹੋਣ ਕਰਕੇ ਸੌ ਜਨਮ ਦਾ ਇਸ ਨੂੰ ਗਿਆਨ ਸੀ। ਕਈਆਂ ਨੂੰ ਇੱਥੇ ਆ ਕੇ ਵੀ ਰਹਿੰਦਾ, ਕਈ ਇੱਕ ਇੱਥੇ ਜਨਮ ਧਾਰ ਕੇ ਉਹਨਾਂ ਨੂੰ ਵੀ ਕੁਛ ਦੇਰ ਤੱਕ ਖਬਰ ਰਹਿੰਦੀ, ਜਿੰਨੀ ਦੇਰ ਮਨ ਸ਼ੁੱਧ ਹੁੰਦਾ ਹੈ। ਇਹ ਦੇਖਣ ਚ ਆਏ ਹਨ। ਬਹੁਤ ਸਾਰੀਆਂ ਮਿਸਾਲਾਂ ਹਨ ਹੀ ਜੀਆਂ। ਆਪਣੇ ਉੱਥੇ ਸਾਡੇ ਨੇੜੇ ਇੱਕ ਪਿੰਡ ਹੈ, ਉੱਥੇ ਦਾ ਇੱਕ ਮੁੰਡਾ ਸੀ, ਕਹਿਣ ਜਾਂਦਾ ਜਾਂਦਾ ਕਿਤੇ ਅੰਧੇਰੀ ਆਈ, ਖੂਹ ਡਿੱਗ ਪਿਆ, ਖੂਹ ਡਿੱਗ ਕੇ ਮਰ ਗਿਆ। ਤੇ ਇੱਕ ਲੋਟਪਤੀ ਪਿੰਡ, ਉੱਥੇ ਦਰਜੀਆਂ ਦੇ ਸੀਗੇ ਜ਼ਿਮੀਂਦਾਰ, ਜੱਟਾਂ ਦਾ ਮੁੰਡਾ ਜ਼ਿਮੀਂਦਾਰ ਦੇ ਦਰਜੀਆਂ ਦੇ ਘਰ ਜਾ ਕੇ ਜਨਮ ਲੈ ਲਿਆ ਉਸਨੇ। ਉਹ ਛੋਟਾ ਹੁੰਦਾ ਕਿਹਾ ਕਰੇ, ਮੇਰਾ ਪਿੰਡ ਤਾਂ ਉਹ ਹੈ, ਉਹ ਪਿੰਡ ਦਾ ਨਾਂ ਲੈ ਕੇ ਕਿਹਾ ਕਰੇ, ਮੇਰੇ ਮਾਤਾ ਪਿਤਾ ਉਹ ਹਨ, ਉੱਥੇ ਮੇਰੀ ਉਹ ਚੀਜ਼ ਪਈ ਹੈ, ਮੈਂ ਪੜ੍ਹਦਾ ਹੁੰਦਾ ਸੀ ਇੰਨੀ ਹੈ। ਪਹਿਲਾਂ ਪਹਿਲਾਂ ਉਹ ਲੁਕੋ ਕੇ ਰੱਖਣ ਵੀ ਐਸਾ ਨਾ ਹੋਵੇ ਕਿਤੇ ਉਹ ਆ ਕੇ ਲੈ ਨਾ ਜਾਣ, ਕਿਤੇ ਉਹਨਾਂ ਦਾ ਜ਼ਿਕਰ ਨਾ ਕਰਨ, ਇਹ ਵੀ ਡਰ ਸੀ ਜੇ ਉਹਨੂੰ ਪਤਾ ਲੱਗ ਗਿਆ। ਇਹ ਨੇੜੇ ਹੀ ਪਿੰਡ ਸੀ, ਖੰਨੇ ਕੋਲ ਪਿੰਡ ਸੀ ਜਿੱਥੇ ਦਾ ਸੀ ਉਹ। ਰੋਡ ਵਧੀਆ ਉੱਧਰ ਹੈ, ਨਾਭੇ ਦਾ ਇਲਾਕੇ 'ਚ ਪਹਿਲਾਂ, ਹੁਣ ਤਾਂ ਲੁਧਿਆਣਾ ਲੱਗਦਾ ਸੀ। ਸੋ ਇਉਂ ਕਰਕੇ ਤੇ ਬਹੁਤ ਸਾਰੇ ਨੂੰ ਇਹੀਆਂ ਜਿਹੀਆਂ ਪਹਿਲੇ ਛੋਟੇ ਛੋਟੇ ਹੁੰਦੇ, ਜਿੰਨੇ ਮਨ ਸ਼ੁੱਧ ਹੁੰਦਾ ਹੈ, ਇਹ ਸ਼ੁੱਧੀ ਦੇ ਬਲ ਕਰਕੇ ਖਬਰਾਂ ਰਹਿੰਦੀਆਂ ਹੁੰਦੀਆਂ। ਮਾਤਾ ਦੇ ਉਧਰ ਵੀ ਸੌ ਜਨਮ ਦੀ ਖਬਰ ਹੁੰਦੀ ਹੈ ਇਸ ਨੂੰ। ਸੋ ਇਉਂ ਕਰਕੇ ਉਸ ਮੌਕੇ ਵਾਅਦੇ ਕਰਦਾ ਹੁੰਦਾ ਹੈ, ਪ੍ਰਭੂ ਹੇ ਵਾਹਿਗੁਰੂ, ਮੈਨੂੰ ਇਹ ਕੁੰਭੀ ਨਰਕ ਚੋਂ ਕੱਢ, ਦੁਨੀਆ ਤੇ ਜਾ ਕੇ ਮੈਂ ਤੇਰਾ ਸਦਾ ਹੀ ਭਜਨ ਕਰੂੰਗਾ। ਪਰ ਪਰਮੇਸ਼ਰ ਨੇ ਕਿਹਾ, ਹੁਣ ਤੂੰ ਕਹਿਣਾ ਹੈ ਦੁੱਖ ਵਿੱਚ ਜ਼ਰੂਰ ਕਰਨਾ ਹੈ, ਦੁੱਖ ਵਿੱਚ ਸਾਰੇ ਤਰਲੇ ਕਰਦੇ ਹੁੰਦੇ ਹਨ, ਜਦੋਂ ਸਮਾਂ ਲੰਘ ਜਾਂਦਾ ਹੁੰਦਾ ਹੈ ਉਦੋਂ ਕਿਤੇ ਦੇ ਕਿਤੇ ਚਲੇ ਜਾਂਦੇ ਨੇ। ਇਉਂ ਦੱਸਣ ਅਫਰੀਕਾ ਦੀ ਗੱਲ ਇੱਕ ਪ੍ਰੇਮੀ ਦੱਸੇ, ਕਹਿਣ ਲੱਗਾ ਜੀ ਪਹਿਲੀਆਂ ਚ ਅਸੀਂ ਉੱਥੇ ਚੱਲੇ ਇੰਡੀਆ ਤੋਂ, ਉਦੋਂ ਜੇ ਸਟੀਮਰ ਵੀ ਨਹੀਂ ਸੀ ਚੱਲੇ, ਬਾਦਬਾਨ ਸੀ ਹੁੰਦਾ, ਉਹ ਕੱਪੜਾ ਬੰਨ੍ਹਿਆ ਹੁੰਦਾ, ਕਿਸ਼ਤੀਆਂ ਨੂੰ ਹਵਾ ਭਰਦੀ ਉੱਧਰ ਜਿੱਧਰ ਲੈ ਜਾਂਦੀ, ਕਦੇ ਇੱਧਰ ਲੈ ਜਾਂਦੀ, ਕਦੇ ਜਾ। ਕਹਿੰਦੇ ਬੜੀ ਦੇਰ ਤੱਕ ਸਮੁੰਦਰ 'ਚ ਹੀ ਫਿਰੀ ਗਏ। ਅਸੀਂ ਕਹਿਣ ਲੱਗੇ ਫਿਰ ਦੁਖੀ ਹੋ ਕੇ ਪੰਜ ਅਖੰਡ ਪਾਠ ਸੁਖ, ਸੱਚੇ ਪਾਤਸ਼ਾਹ ਸਾਨੂੰ ਕਿਸੇ ਪਾਸੇ ਲਾ। ਕਹਿੰਦੇ ਖੈਰ ਅਸੀਂ ਛੇਤੀ ਹੀ ਇੱਧਰ ਆ ਗਏ, ਪਰ ਕਿਰਾਏ ਹੁਣ ਤਾਂ ਹੀ ਨਹੀਂ ਕਹਿੰਦਾ। ਵਾਹ ਬਈ ਵਾਹ, ਬੜੇ ਹਿੰਮਤੀ ਹੋ, ਕਿੰਨੀ ਬੁਰੀ ਬਾਤ ਹੈ, ਹੁਣ ਤਾਂ ਕਰਾ ਲਓ, ਕਹਿੰਦੇ ਹੁਣ ਕਰਾਵਾਂਗੇ। ਯਾਨੀ ਕਈ ਸਾਲ ਗੁਜ਼ਰ ਗਏ। ਸੋ ਇਹੋ ਜਿਹੀ ਗੱਲ ਹੈ। ਪਰਮੇਸ਼ਰ ਕਹਿੰਦਾ ਮਾਤਾ ਗੁਜਰੀ ਦੁੱਖ ਵੀ ਜਦੋਂ ਤੁਸੀਂ ਵਾਅਦਾ ਵਾਅਦੇ ਕਰਦੇ ਹੋ, ਲੇਕਿਨ ਉਹ ਦੁਨੀਆ ਤੇ ਜਾ ਕੇ ਭੁੱਲ ਜਾਣਾ ਹੈ। ਸੰਸਾਰ ਦੀ ਹਵਾ ਇਹੀ ਜਿਹੀ ਹੈ। ਪਰ ਤਿੰਨ ਗੱਲਾਂ ਦੱਸੀਆਂ ਜਾਂਦੀਆਂ ਨੇ। ਪਹਿਲੀ ਗੱਲ, ਕਮ ਸੇ ਕਮ ਕਿਤੇ ਰਹੋ, ਨੌਕਰੀ ਕਰੋ, ਖੇਤੀ ਪੱਤੀ ਕਰੋ, ਵਣਜ ਵਪਾਰ ਕਰੋ, ਗ੍ਰਸਤ ਵਿੱਚ ਰਹੋ, ਬਾਲ ਬੱਚਿਆਂ 'ਚ ਰਹੋ, ਰਹਿੰਦੇ ਹੋਏ ਦੁਨੀਆ ਵਿੱਚ ਕਿਸ ਕਿਸੇ ਦਾ ਬੁਰਾ ਨਾ ਕਰੋ, ਆਪਣਾ ਕੰਮ ਨੇਕ ਨੀਤੀ ਨਾਲ ਕਰੀ ਚੱਲੋ। ਕਮ ਸੇ ਕਮ ਚੌਵੀਆਂ ਘੰਟੇ ਵਿੱਚ ਦਸਵਾਂ ਹਿੱਸਾ ਹੈ, ਢਾਈ ਘੰਟੇ ਜ਼ਰੂਰ ਭਜਨ ਕਰ ਲਿਆ ਕਰੋ। ਪਹਿਲੀ ਗੱਲ ਤਾਂ ਇਹ ਦੱਸੀ, ਜੇ ਜ਼ਿਆਦਾ ਨਹੀਂ ਉਹਦੇ ਵਿੱਚੋਂ ਦਸਵੰਧ ਆਪਣੇ ਕਿਰਤ ਵਿੱਚੋਂ ਧਰਮ ਅਰਥ ਕਿਤੇ ਚੰਗੇ ਕੰਮਾਂ ਤੇ ਲਗਾਈ ਚੱਲੋ। ਤੋ ਦੂਸਰੀ ਗੱਲ ਹੈ, ਇਉਂ ਕਰਦੇ ਕਰਦੇ ਅਗਰ ਤੁਹਾਨੂੰ ਇਹ ਵਿਵੇਕ ਪੈਦਾ ਹੋ ਜਾਵੇ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀ ਹੋਛੀਆਂ। ਸਿਮਰਤ ਵੇਦ ਪੁਰਾਣਾਂ ਵਿੱਚ ਦੱਸਿਆ ਵੀ ਸਤ ਵਸਤੂ ਪਰਮੇਸ਼ਰ ਹੈ, ਉਸ ਦਾ ਨਾਂ ਹੈ, ਉਹ ਹੀ ਸੁਖ ਸਰੂਪ ਹੈ, ਬਾਕੀ ਉਸ ਤੋਂ ਬਿਨਾਂ ਅਸਤ ਤੇ ਦੁੱਖ ਰੂਪੀ ਹੈ। ਸੋ ਇਹ ਜਿਸ ਨੂੰ ਵਿਵੇਕ ਪੈਦਾ ਹੋ ਜਾਂਦੀ ਹੈ, ਉਹਦੇ ਚਿੱਤ ਵਿੱਚ ਦ੍ਰਿੜ ਹੋ ਜਾਂਦਾ ਵੀ ਪਰਮੇਸ਼ਰ ਦਾ ਨਾਮ ਇਹਨੂੰ ਕਦੇ ਵੀ ਨਾ ਭੁੱਲੇ। ਉਹਦੇ ਚਿੱਤ ਦੀ ਅਵਸਥਾ ਕੁਦਰਤੀ ਐਸੀ ਹੋ ਜਾਂਦੀ ਹੈ, ਉਹ ਕਹਿੰਦਾ ਇੱਕਦਮ ਵੀ ਬੇਅਰਥ ਨਾ ਜਾਵੇ। ਇਹ ਉਹਦੇ ਚਿੱਤ ਦੀ ਇਹੀ ਹਾਲਤ ਹੋ ਜਾਂਦੀ ਹੁੰਦੀ ਹੈ। ਸੋ ਪਰਮੇਸ਼ਰ ਨੇ ਕਿਹਾ ਅਗਰ ਤੇਰੇ ਚਿੱਤ ਦੀ ਇਹੀ ਹਾਲਤ ਹੋ ਜਾਵੇ, ਤੈਨੂੰ ਵਿਵੇਕ ਪੈਦਾ ਹੋ ਜਾਵੇ ਇਹੋ ਜਿਹਾ, ਅੱਠੇ ਪਹਿਰ ਮੇਰਾ ਭਜਨ ਕਰੀ, ਤੇਰੀ ਜ਼ਿੰਮੇਵਾਰੀਆਂ ਸਾਰੀਆਂ ਕੁੱਲੀ ਜੁੱਲੀ ਹੋਰ ਜੋ ਕੁਛ ਚਾਹੀਦਾ ਮੈਂ ਲੈ ਲਵਾਂਗਾ। ਇਹ ਪਰਮੇਸ਼ਰ ਨੇ ਕਿਹਾ। ਫਿਰ ਤੀਜੀ ਗੱਲ ਕਹੀ, ਇਉਂ ਕਰਦਿਆਂ ਕਰਦਿਆਂ ਜੇਕਰ ਤੇਰੀ ਐਸੀ ਅਵਸਥਾ ਆ ਜਾਵੇ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਤਾਂ ਸਭ ਜਗ ਤੇਰਾ ਹੋਏ। ਨਾਮ ਅਭਿਆਸ ਦੀ ਕਮਾਈ ਕਰਦੇ ਕਰਦੇ ਹਉਮੈ ਜੀਵ ਤੇ ਰੱਬ ਦੇ ਵਿਚਾਲੇ ਹਉਮੈ ਦਾ ਪੜਦਾ ਹੈ। ਹਾਂ ਭੀਤ ਪਈ ਹੈ ਵਿੱਚੋਂ ਹਉਮੈ ਰੂਪੀ ਕੰਧ ਵੀ ਕਿਹਾ ਹੈ, ਇਸ ਨੂੰ ਭਾਂਬੀ ਦੀ ਕੇ ਪਾਤ ਪਾਰ ਦੋ ਬਿਨ ਪੇਖੇ ਦੂਰ ਆਇਓ ਐਂ ਵੀ ਕਿਹਾ ਹੈ। ਕਈ ਇੱਕੋ ਗੱਲ ਨੂੰ ਕਈ ਕਈ ਤਰੀਕੇ ਦੇ ਨਿਰੂਪਣ ਕੀਤਾ ਹੁੰਦਾ ਹੈ। ਹਾਂ ਹਾਂ ਮੈਂ ਮੈਂ ਵਿੱਚੋਂ ਖੋਵੈ, ਦੂਜਾ ਮੇਟੇ ਆਪੇ ਹੋਵੈ। ਇਉਂ ਅਗਰ ਤੂੰ ਨਾਮ ਅਭਿਆਸ ਦੀ ਕਮਾਈ ਦਾ ਹਉਮੈ ਨੂੰ ਦੂਰ ਕਰ ਦੇਵੇਂਗਾ, ਹਉਮੈ ਨੂੰ ਦੂਰ ਕਰਕੇ ਮੈਨੂੰ ਮਿਲ ਜਾਏਗਾ ਤਾਂ ਮੇਰਾ ਰੂਪ ਹੀ ਬਣ ਜਾਏਗਾ, ਜੋ ਕੁਛ ਮੇਰਾ ਤੇਰਾ ਹੀ ਹੋ ਜਾਏਗਾ। ਤੀਜੀ ਗੱਲ ਹੈ, ਇਸ ਤੋਂ ਪਰੇ ਕੋਈ ਅਵਸਥਾ ਹੀ ਨਹੀਂ ਹੈ। ਜਦੋਂ ਉਸ ਨੂੰ ਮਿਲ ਗਿਆ ਫਿਰ ਤਾਂ ਸਾਰੇ ਦੁੱਖ ਹੀ ਖਤਮ ਹੋ ਗਏ, ਉਹ ਆਨੰਦ ਦਾ ਸਮੁੰਦਰ ਹੈ, ਤੂੰ ਵੀ ਉਹੀ ਬਣ ਜਾਏਗਾ। ਹੁਣ ਇਹਨਾਂ ਤਿੰਨਾਂ ਗੱਲਾਂ ਵਿੱਚੋਂ ਸਭ ਨੇ ਵਾਅਦਾ ਕਿ ਤਿੰਨ ਕਮ ਸੇ ਕਮ ਢਾਈ ਘੰਟੇ ਅਗਰ ਜ਼ਿਆਦਾ ਵਿਵੇਕ ਪੈਦਾ ਹੋ ਜਾਏ, ਹਰ ਵਕਤ ਚੱਲਦੇ ਫਿਰਦੇ ਅੱਠੇ ਪਹਿਰ ਪਰਮਾਤਮਾ ਦਾ ਭਜਨ ਕਰਨਾ, ਇਉਂ ਕਰਦੇ ਕਰਦੇ ਹੁਣ ਨਿਵਰਤ ਹੋ ਗਈ ਤਾਂ ਪਰਮੇਸ਼ਰ ਕਹਿੰਦੇ ਤੂੰ ਮੇਰਾ ਰੂਪ ਹੀ ਬਣ ਜਾਏਗਾ, ਤੂੰ ਪਰਾਂ ਕੋਈ ਸਟੇਜ ਹੀ ਨਹੀਂ ਹੈ। ਸੋ ਇਸ ਕਰਕੇ ਹੁਣ ਇਹਨਾਂ ਗੱਲਾਂ ਵਿੱਚ ਜੇਕਰ ਦੇਖਿਆ ਜਾਵੇ, ਹੁਣ ਆਪਾਂ ਆਪਣੇ ਅੰਦਰ ਝਾਤੀ ਮਾਰੀਏ ਕਿਸ ਅਵਸਥਾ ਵਿੱਚ ਅਸੀਂ ਹਾਂ।
ਕਿ ਉਹਨਾਂ ਵਿੱਚੋਂ ਹਾਂ ਜਿਨ੍ਹਾਂ ਨੇ ਆਪਣੀ ਹਉ ਗਵਾਤੀ, ਜਾਂ ਦੂਸਰੇ ਦਰਜੇ ਵਾਲੇ ਅੱਠੇ ਪਹਿਰ ਭਜਨ ਕਰਨ ਵਾਲਿਆਂ ਵਿੱਚੋਂ ਹਾਂ। ਐਸਾ ਨਹੀਂ ਹੈ, ਅਗਰ ਕਮ ਸੇ ਕਮ ਢਾਈ ਘੰਟੇ ਕਰਨ ਵਾਲੇ ਵਿੱਚੋਂ ਹਾਂ ਕਿ ਨਾ, ਇਹ ਦੇਖੋ ਢਾਈ ਘੰਟੇ ਭਜਨ ਕਿਵੇਂ ਹੋ ਸਕਦਾ ਹੈ? ਪਹਿਲੀ ਪਹਿਲੀ ਸਟੇਜ ਤਾਂ ਇਹ ਹੁੰਦੀ ਹੈ ਗੁਰੂ ਮਤ ਦੇ ਅਨੁਸਾਰ ਇਸ ਮਰਿਆਦਾ ਵਿੱਚ ਆ ਜਾਣਾ, ਕਿਉਂਕਿ ਦੁਨੀਆ ਦੇ ਜਿਤਨੇ ਕੰਮ ਹਨ ਕਿਸੇ ਮਰਿਆਦਾ ਅਨੁਸਾਰ ਹੀ ਚੱਲਦੇ ਹਨ। ਮਰਿਆਦਾ ਤੋਂ ਬਿਨਾਂ ਕੋਈ ਵੀ ਦੁਨੀਆ ਦਾ ਕੰਮ, ਜਿਤਨੇ ਮਸ਼ੀਨਰੀਆਂ ਇੱਥੇ ਕੰਮ ਕਰ ਮਰਿਆਦਾ ਚ ਕਰਦੀਆਂ, ਮਰਿਆਦਾ ਥੋੜ੍ਹਾ ਜਿਹਾ ਫਰਕ ਪੈ ਜਾਏ ਕੰਮ ਗਲਤ ਹੋ ਜਾਏਗਾ। ਇਸੇ ਤਰ੍ਹਾਂ ਇੱਧਰ ਵੀ ਮਰਿਆਦਾ ਅਨੁਸਾਰ ਚੱਲਣਾ ਪੈਂਦਾ ਹੈ। ਗੁਰੂ ਘਰ ਦੇ ਵਿੱਚ ਮਰਿਆਦਾ ਅਨੁਸਾਰ ਪਾਨ ਕਰਕੇ ਕੁਰਹਿਤਾਂ ਤੋਂ ਬਚਣਾ, ਬੁਰਾਈਆਂ ਤੋਂ ਬਚਣਾ, ਰਹਿਤਾਂ ਤੇ ਪੱਕਾ ਹੋਣਾ ਹੁੰਦਾ ਪਹਿਲੇ। ਇਉਂ ਕਰਦੇ ਕਰਦੇ ਕਮ ਸੇ ਕਮ ਢਾਈ ਘੰਟੇ ਰੋਜ਼ ਭਜਨ ਕਰਨਾ। ਇਹ ਕਿਵੇਂ ਹੋ ਸਕਦਾ ਹੈ? ਪੰਜ ਬਾਣੀਆਂ ਨਹੀਂ ਹੋ ਜਾਵੇ ਤਾਂ ਖੈਰ ਘੰਟਾ ਵੀ ਨਹੀਂ ਲੱਗਦਾ ਪੰਜ ਬਾਣੀਆਂ ਨੂੰ। ਤਾਂ ਪੰਜ ਬਾਣੀਆਂ ਇਹ ਦੱਸੀਆਂ ਗਈਆਂ, ਜਪਜੀ ਸਾਹਿਬ, ਜਾਪ ਸਾਹਿਬ, ਸਵਈਏ। ਸਵੇਰ ਦੀ ਬਾਣੀ ਹੈ, ਸ਼ਾਮ ਨੂੰ ਰਹਿਰਾਸ, ਪੈਣ ਵੇਲੇ ਕੀਰਤਨ ਸੋਹਿਲਾ, ਇਹਨਾਂ ਨੂੰ ਪੰਜ ਬਾਣੀਆਂ ਕਹਿੰਦੇ ਹਨ। ਇਹਨਾਂ ਨੂੰ ਵਕਤ ਕਿੰਨਾ ਕੁ ਲੱਗਦਾ? ਜਪਜੀ ਸਾਹਿਬ ਨੂੰ ਪੰਦਰਾਂ ਮਿੰਟ, ਜਾਪ ਸਾਹਿਬ ਨੂੰ ਪੰਦਰਾਂ ਮਿੰਟ, ਸਵਈਏ ਤਿੰਨ ਮਿੰਟ ਦੇ ਹਨ, ਰਹਿਰਾਸ ਪੰਦਰਾਂ ਮਿੰਟ ਦੀ ਹੈ ਔਰ ਕੀਰਤਨ ਸੋਹਿਲਾ ਪੰਜ ਮਿੰਟ ਦਾ। ਸਾਰੀਆਂ ਪੰਜੇ ਬਾਣੀਆਂ ਇੰਨਾ ਚਿਰ ਚ ਹੋ ਜਾਣ। ਤੁਸੀਂ ਆਪਣੇ ਆਪ ਹਿਸਾਬ ਲਾ ਲਓ ਕਿੰਨੇ ਮਿੰਟ ਲੱਗੇ, ਘੰਟਾ ਵੀ ਨਹੀਂ ਲੱਗੇ, ਉਹ ਕੋਈ ਪੰਜਾਹ ਤੋਂ ਉੱਪਰ ਥੋੜ੍ਹੇ ਮਿੰਟ ਲੱਗਦੇ। ਸੋ ਇਉਂ ਕਰਕੇ ਇਹ ਇਹ ਪੰਜ ਬਾਣੀ ਤਾਂ ਇਹ ਹਨ, ਬਾਕੀ ਢਾਈ ਘੰਟੇ ਤਾਂ ਬਣੇ ਨਾ, ਇਹਦੇ ਨਾਲ ਬਹੁਤ ਥੋੜਾ ਰਿਹਾ ਕੰਮ। ਇਉਂ ਦੱਸਦੇ ਕਮ ਸੇ ਕਮ ਢਾਈ ਘੰਟੇ ਭਜਨ ਕੋਈ ਕਰ ਲਵੇ ਰੋਜ਼ ਪੰਜ। ਉਹ ਇਸ ਸ਼ਕਲ ਵਿੱਚ ਦੱਸਿਆ ਹੈ, ਜੇ ਇਉਂ ਨਹੀਂ ਹੁੰਦਾ, ਜਿਸ ਦੇ ਘਰ ਅਲੱਗਾ ਕਮਰਾ ਹੋਵੇ ਗੁਰੂ ਮਹਾਰਾਜ ਦੇ ਪ੍ਰਕਾਸ਼ ਕਰਨ ਵਾਸਤੇ, ਉਸ ਨੂੰ ਅਲੱਗਾ ਕਮਰੇ ਨੂੰ ਰਿਜ਼ਰਵ ਰੱਖੇ, ਬੜੀ ਸ਼ੁੱਧੀ ਨਾਲ ਅੱਛੀ ਤਰ੍ਹਾਂ ਵਿਛਾਈ ਕਰਕੇ ਉਸਦੀ ਪੂਰੀ ਗੁਰੂ ਗ੍ਰੰਥ ਸਾਹਿਬ ਨੂੰ ਸਾਖਸ਼ਾਤ ਦਸੇ ਪਾਤਸ਼ਾਹਾਂ ਦਾ ਸਰੂਪ, ਪਰਮੇਸ਼ਰ ਦਾ ਸਰੂਪ ਜਾਣ ਕੇ ਉਸੀ ਸਤਿਕਾਰ ਨਾਲ ਉਸਦੀ ਸੇਵਾ ਕਰੇ, ਦਰਸ਼ਨ ਕਰੇ, ਧੂਪ ਦੀਪ ਚਮਰ ਕਰੇ। ਸੋ ਇਉਂ ਕਰਦਾ ਹੋਇਆ ਸਵੇਰੇ ਇਸ਼ਨਾਨ ਵਗੈਰਾ ਕਰਕੇ ਪਹਿਲੇ ਅਰਦਾਸ ਕਰਕੇ ਪ੍ਰਕਾਸ਼ ਕਰੇ। ਹੋ ਸਕਦਾ ਤੇ ਪੰਜਾਹ ਸਫੇ ਰੋਜ਼ ਦੇ, ਯਾਨੀ ਪੱਚੀ ਵਰਕੇ ਰੋਜ਼ਾਨਾ ਅਗਰ ਪਾਠ ਕਰ ਲਵੇ ਤਾਂ ਮਹੀਨੇ 'ਚ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਫਲ ਹੋ ਜਾਂਦਾ। ਢਾਈ ਘੰਟੇ ਰੋਜ਼ ਲੱਗ ਜਾਂਦੇ ਸਮਝੋ, ਸਮਝ ਨਿਕਲ ਜਾਂਦਾ ਹੈ। ਇੱਕ ਵਕਤ ਨਾ ਕਰ ਸਕੇ ਪੰਜਾਹ ਸਫੇ ਤਾਂ ਪੱਚੀ ਪੱਚੀ ਸਫੇ ਦੋ ਵਕਤਾਂ 'ਚ ਕਰ ਲਓ, ਤਿੰਨ ਵਕਤਾਂ 'ਚ ਕਰ ਲਓ, ਕਰ ਲਓ, ਅੱਠਾਂ ਦਿਨਾਂ 'ਚ ਹੋ ਸਕਦਾ, ਆਸਾਨੀ ਨਾਲ ਕਰ ਸਕਦਾ ਹੈ, ਐਂ ਕਰ ਲਓ। ਅਗਰ ਐਸਾ ਨਹੀਂ, ਘਰ ਛੋਟਾ ਹੈ, ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਕਰਨ ਵਾਸਤੇ ਕਮਰਾ ਸਾਡੇ ਪਾਸ ਅਲੱਗਾ ਨਹੀਂ ਹੈ, ਤਾਂ ਦੋ ਪੋਥੀਆਂ ਮਿਲਦੀਆਂ ਹਨ, ਉਹੀ ਉਸੇ ਸ਼ਕਲ ਵਿੱਚ ਉਨੇ ਹੀ ਉਸੇ ਯਾਨੀ ਉਨੇ ਹੀ ਚੌਦਾਂ ਸੌ ਤੀਹ ਸਫੇ ਹਨ, ਉਹ ਪੋਥੀਆਂ ਦੀ ਸ਼ਕਲ ਵਿੱਚ ਹਨ। ਸੋ ਉਹ ਲੈ ਲਵੇ, ਉਹਨਾਂ ਨੂੰ ਸਤਿਕਾਰ ਨਾਲ ਮਾਲਾ ਵਿੱਚ ਲਪੇਟ ਕੇ ਰੱਖੇ, ਅੱਛੀ ਜਗ੍ਹਾ ਅਲਮਾਰੀ ਵਗੈਰਾ ਵੀ ਸ਼ੁੱਧੀ ਨਾਲ ਰੱਖੇ, ਇਸ਼ਨਾਨ ਵਗੈਰਾ ਕਰਕੇ ਰੇਲ ਵਗੈਰਾ ਤੇ ਰੱਖ ਕੇ ਉਹਨਾਂ ਦੇ ਵੀ ਉਸੇ ਤਰ੍ਹਾਂ ਪਾਠ ਸਕ- ਕਰ ਸਕਦਾ ਹੈ, ਪਾਠ ਤੇ ਸ਼ੁੱਧ।
ਉਸੀ ਤਰ੍ਹਾਂ ਉਤਨੇ ਹੀ ਪੱਚੀ ਵਰਕੇ ਰੋਜ਼ ਦੇ ਪੰਜਾਹ ਸਫੇ ਰੋਜ਼ਾਨਾ ਕਰਨ ਕਰਕੇ ਮਹੀਨੇ 'ਚ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਫਲ ਹੋ ਜਾਏਗਾ। ਮਹੀਨੇ ਪਿੱਛੋਂ ਆਪਣਾ ਪ੍ਰਸ਼ਾਦ ਕਰਕੇ ਅਰਦਾਸ ਕਰਕੇ ਭੋਗ ਪਾ ਦੇਵੇ। ਸੋ ਇਹ ਹੈ, ਅਗਰ ਇਹ ਨਹੀਂ ਕਰ ਸਕਦਾ ਤਾਂ ਸੁਖਮਨੀ ਸਾਹਿਬ ਦੇ ਗੁਟਕੇ ਬਣੇ ਬਣਾਏ ਮਿਲ ਜਾਂਦੇ ਹਨ, ਹਿੰਦੀ 'ਚ ਮਿਲ ਜਾਂਦੇ ਹਨ, ਹਰ ਜ਼ੁਬਾਨ 'ਚ ਮਿਲ ਜਾਂਦੇ ਹਨ। ਪਰ ਸਾਡੀ ਅਸਲ ਕੁਦਰਤੀ ਸਾਡੀ ਲੈਂਗੁਏਜ ਜਿਹੜੀ ਸਾਡਾ ਲਿਟਰੇਚਰ ਗੁਰਮੁਖੀ ਅੱਖਰਾਂ ਵਿੱਚ ਹੈ, ਪੰਜਾਬੀ। ਸੋ ਇਉਂ ਸੁਖਮਨੀ ਸਾਹਿਬ ਦਾ ਗੁਟਕਾ ਲਿਆ ਹੋਵੇ ਤੇ ਉਸ ਦੇ ਆਪਣੇ ਦੋ ਪਾਠ ਰੋਜ਼ਾਨਾ ਕਰ ਲਵੇ, ਉਹਨਾਂ ਨੂੰ ਵੀ ਉਨਾ ਹੀ ਵਕਤ ਲੱਗੇਗਾ। ਸੁਖਮਨੀ ਸਾਹਿਬ ਦੇ ਇੱਕ ਪਾਠ ਨੂੰ ਘੰਟਾ ਸਵਾ ਘੰਟਾ ਲੱਗਦਾ ਹੈ। ਦੋ ਪਾਠ ਰੋਜ਼ ਕਰ ਲਵੇ, ਦਸਵੰਧ ਨਿਕਲ ਗਿਆ ਅੱਠਾਂ ਪਹਿਰਾਂ ਦਾ। ਇਹ ਹੋ ਸਕਦਾ ਹੈ ਭਾਵੇਂ ਇੱਕ ਵਕਤ ਕਰ ਲਏ, ਭਾਵੇਂ ਇੱਕ ਸਵੇਰੇ ਇੱਕ ਸ਼ਾਮ ਨੂੰ, ਇਉਂ ਕਰ ਲਵੇ, ਐਵੇਂ ਵੀ ਬਣ ਸਕਦਾ ਹੈ। ਅਗਰ ਐਸਾ ਨਹੀਂ ਕਰ ਸਕਦਾ, ਜਪਜੀ ਸਾਹਿਬ ਦੇ ਗੁਟਕੇ ਵੀ ਮਿਲ ਜਾਂਦੇ ਨੇ ਕਈਆਂ ਦੀ, ਜਪਜੀ ਸਾਹਿਬ ਮੂੰਹ ਜ਼ਬਾਨੀ ਵੀ ਯਾਦ ਹੁੰਦਾ ਹੈ। ਜਪਜੀ ਸਾਹਿਬ ਦੇ ਦਸ ਪਾਠ ਰੋਜ਼ ਕਰ ਲਵੇ, ਬੈਠ ਕੇ ਕਰ ਲਵੇ ਸਵੇਰੇ, ਹੋ ਸਕੇ ਜਿੰਨੇ ਕਰ ਸਕੇ, ਕੰਮ ਕਾਰ ਵੀ ਜੇ ਵਕਤ ਮਿਲ ਜਾਏ ਵੀ ਉੱਥੇ ਕਰ ਲਵੇ, ਗਿਣਦਾ ਰਹੇ, ਯਾਦ ਰੱਖੇ, ਸ਼ਾਮ ਨੂੰ ਕਰ ਲਵੇ, ਤੇ ਵਕਤ ਓਨਾ ਹੀ ਲੱਗੇ, ਦੋ ਢਾਈ ਦੋ ਢਾਈ ਘੰਟੇ ਲੱਗਣਗੇ ਸਾਰਾ।